ਹਾਂਜੀ ਬਾਈ ਜੀ, ਇਹ ਗਲਾਸ ਹੈ ਜਿਹੜਾ, ਇਹ ਕਿੱਥੋਂ ਦੇ, ਪਹਿਲਾਂ ਦਾ ਐਡਰੈਸ ਹੈ ਜਿਹੜਾ ਸ਼ੇਅਰ ਕਰ ਦਿਓ। ਪਹਿਲਾਂ ਤਾਂ ਦੱਸੋ ਵੀ ਐਡਰੈਸ ਕੀ ਹੈ ਆਪਣਾ।
ਵੀਰ ਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਐਡਰੈਸ ਹੈਗਾ ਵੀਰ ਜੀ, ਮੇਰਾ ਡਿਸਟ੍ਰਿਕਟ ਹੈਗਾ ਬਰਨਾਲਾ, ਪਿੰਡ ਹੰਡਿਆਇਆ ਤੋਂ ਹੈ ਜੀ।
ਠੀਕ ਹੈ। ਇਹ ਬਾਈ ਜੀ ਗਲਾਸ ਦੀ ਕੀ ਖਾਸੀਅਤ ਕੀ ਹੈ?
ਵੀਰ ਜੀ, ਇਹ ਸ਼ੂਗਰ ਨੂੰ ਕੰਟਰੋਲ ਕਰਦਾ ਜੀ।
ਹੂੰ
ਖਾਸੀਅਤ ਇਹ ਆ, ਸਰੀਰ ਦੀ ਸਫਾਈ ਕਰਦਾਗਾ।
ਹੂੰ
ਜਦੋਂ ਆਪਣੀ ਵੱਡੀ ਅੰਤ, ਛੋਟੀ ਅੰਤ ਕਲੀਨ ਹੋ ਜਾਂਦੀ ਹੈ ਤਾਂ ਬੋਡੀ ਇਮਿਊਨਿਟੀ ਸਟਰੋਂਗ ਹੋ ਜਾਂਦੀ ਹੈ ਜੀ ਆਪਣੀ।
ਹੂੰ ਹੂੰ ਇਹ ਕਿਹੜੀ ਲੱਕੜ ਦਾ ਬਣਿਆ ਹੋਇਆ ਬਾਈ?
ਰਹੂੜੇ ਦੀ।
ਰਹੂੜਾ ਇੱਥੇ ਆਪਣੇ ਆਮ ਹੀ ਮਿਲ ਜਾਂਦਾ ਬਾਈ ਜਾਂ ਬ- ਕਿਤੋਂ ਸਪੈਸ਼ਲ ਮੰਗਾਉਣਾ ਪੈਂਦਾ?
ਸਰ, ਸਪੈਸ਼ਲੀ ਆ ਰਿਹਾ ਜੀ ਆਪਣੇ ਕੋਲ।
ਅੱਛਾ ਅੱਛਾ। ਤੇ ਇਸ ਚੀਜ਼ ਦੀ ਬਾਈ ਜੀ ਆਪਾਂ ਕੀ ਗਰੰਟੀ ਹੈ ਵੀ ਹਾਂ ਸ਼ੂਗਰ ਇਹ ਕੰਟਰੋਲ ਕਰਦਾ ਹੀ ਕਰਦਾ, ਮਤਲਬ ਇਸ ਲੱਕੜ ਦੇ ਵਿੱਚ ਪਾਣੀ ਪੀਣ ਨਾਲ ਜਾਂ ਕਿਵੇਂ ਵਰਤੇ ਇਹਨੂੰ ਮਤਲਬ?
ਵੀਰ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਗਾਰੰਟੀ ਸ਼ਬਦ ਤੇ ਗੱਲ ਕਰਦੇ ਹਾਂ ਜੀ, ਕਿਉਂਕਿ ਜਿਹੜੇ ਸਾਡੇ ਕੋਲੇ ਲੋਕ ਲੈ ਕੇ ਆਉਂਦੇ ਨੇ, ਅਸੀਂ ਫੀਡਬੈਕ ਮੰਗਦੇ ਹਾਂ ਜੀ ਉਹਨਾਂ ਦੀ।
ਹੂੰ ਹਾਂਜੀ।
ਉਹ ਸਾਡੇ ਕੋਲੇ ਰਿਪੀਟ ਆਰਡਰ ਦੁਬਾਰੇ ਜਾਂਦੇ ਨੇ ਜੀ, ਕਿਉਂਕਿ ਜਦੋਂ ਠੀਕ ਹੁੰਦਾ ਗਾ ਤਾਂ ਪ੍ਰਮੋਸ਼ਨ ਆਪਦੇ ਆਪ ਹੀ ਕਰਦੇ ਨੇ ਜੀ।
ਹੂੰ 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 ਹੂੰ
ਠੀਕ ਹੈ ਜੀ। ਜਿਹੜੀ ਲੱਕੜ ਆ, ਲੱਕੜ ਰਹੂੜੇ ਦੀ ਆ, ਇਹਦੀ ਹੰਡਰਡ ਪਰਸੈਂਟ ਗਾਰੰਟੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਇਹਨੂੰ ਵਰਤਣ ਦਾ ਕੀ ਤਰੀਕਾ, ਵਿਧੀ ਕੀ ਹੈ ਬਾਈ ਜੀ?
ਇਹਨੂੰ ਰਾਤ ਨੂੰ ਵੀਰ ਜੀ ਪਾਣੀ ਦਾ ਭਰ ਕੇ ਰੱਖ ਦਿਓ, ਸਵੇਰੇ ਖਾਲੀ ਪੇਟ ਕੰਚ ਦੇ ਗਲਾਸ ਦੇ ਵਿੱਚ ਕੱਢ ਕੇ ਇਹਦਾ ਪਾਣੀ ਪੀ ਲਓ ਜੀ।
ਹੂੰ
ਇਹਦਾ ਪਾਣੀ ਪੀ ਕੇ ਅੱਧਾ ਘੰਟਾ ਕੁਝ ਖਾਣਾ ਪੀਣਾ ਨਹੀਂਗਾ, ਅੱਧੇ ਘੰਟੇ ਬਾਅਦ ਨਾਰਮਲੀ ਪਾਣੀ ਪੀ ਲਿਆ ਕਰੋ ਜੀ।
ਹੂੰ ਠੀਕ ਹੈ।
ਜਿਨ੍ਹਾਂ ਲੋਕਾਂ ਦਾ ਸ਼ੂਗਰ ਵੱਧਦਾ, ਕਬਜ਼ ਰਹਿੰਦੀ ਹੈ, ਗੈਸ ਬਣਦੀ ਹੈ, ਸ਼ੂਗਰ ਦੀ ਕਮਜ਼ੋਰੀ ਕਾਰਨ ਲੱਤਾਂ ਬਾਹਾਂ ਦਰਦ ਕਰਦੀ, ਇਹਨੂੰ ਠੀਕ ਕਰੇਗਾ ਜੀ।
ਠੀਕ ਹੈ,
ਹਾਂਜੀ ਹਾਂਜੀ
ਠੀਕ ਹੈ। ਜੇ ਜੇ ਬਾਈ ਜੀ ਅਗਰ ਨਹੀਂ ਠੀਕ ਹੁੰਦਾ ਤਾਂ ਉਸ ਚੀਜ਼ ਦੀ ਵੀ ਕੋਈ ਜ਼ਿੰਮੇਵਾਰੀ ਹੈ ਜਾਂ ਡਾਕਟਰੀ ਲਾਈਨ ਦੇ ਵਿੱਚ ਕਾਹਦੀ ਜ਼ਿੰਮੇਵਾਰੀ ਹੁੰਦੀ ਹੈ?
ਵੀਰ ਜੀ, ਐਕਚੁਅਲੀ ਪਤਾ ਕੀ ਗੱਲ ਹੈ ਜੀ, ਅਹ ਕਿਸੇ ਦੀ ਬਾਡੀ ਤੇ ਦੇਖੋ, ਕਿਸੇ ਨੂੰ ਮਾਸ ਸਵਾਦੀ ਤੇ ਕਿਸੇ ਨੂੰ ਵੱਧ, ਠੀਕ ਹੈ ਜੀ।
ਹਾਂਜੀ, ਬਿਲਕੁਲ। ਹਾਂ।
ਕਿਸੇ ਦੀ ਬਾਡੀ ਤੇ ਨਹੀਂ ਵੀ ਫਰਕ ਪੈਂਦਾ ਜੀ। ਜਿਹੜੇ ਸਾਡੇ ਕੋਲੇ ਅੰਕੜੇ ਆ ਰਹੇ ਨੇ, ਸੱਠ ਤੋਂ ਸੱਤਰ ਪਰਸੈਂਟ ਅੰਕੜੇ ਆ ਰਹੇ ਨੇ ਜੀ।
ਹੂੰ ਹੂੰ ਹੂੰ
ਠੀਕ ਹੈ ਜੀ। ਕੋਈ ਲੋਕ ਪਰਹੇਜ਼ ਵੀ ਨਹੀਂ ਕਰ ਰਹੇ ਹੈਗੇ ਜੀ, ਕਿਉਂਕਿ ਤਲੀਆਂ ਚੀਜ਼ਾਂ, ਖੱਟੀਆਂ ਚੀਜ਼ਾਂ ਉਹ ਬੰਦ ਹੀ ਨਹੀਂ ਕਰ ਸਕਦੇ ਹੈਗੇ ਜੀ।
ਹੂੰ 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 ਬੰਦ ਨਹੀਂ ਕਰ ਸਕਦੇ। ਤੇ ਇਹ ਇੱਕ ਗਲਾਸ ਬਾਈ ਜੀ ਕਿੰਨਾ ਕੁ ਟਾਈਮ ਚੱਲ ਜਾਂਦਾ ਹੈਗਾ?
ਹਾਂਜੀ ਵੀਰ ਜੀ, ਜਿਹੜਾ ਇੱਕ ਗਲਾਸ ਆ ਜੀ, ਜਿਹੜਾ ਛੋਟੇ ਵਾਲਾ ਗਲਾਸ ਆ ਜੀ ਆਪਣਾ, ਢਾਈ ਤੋਂ ਤਿੰਨ ਮਹੀਨੇ ਕੰਮ ਕਰਦਾ ਜੀ। ਨਾਲ ਇਹਦਾ ਪਾਊਡਰ ਵੀ ਦਿੰਦੇ ਜੀ ਆਪਾਂ, ਇਸ ਲੱਕੜ ਦਾ ਬਰਾਦਾ ਹੁੰਦਾ ਜਿਹੜਾ ਜੀ, ਕਿਉਂਕਿ ਜਦੋਂ ਆਪਾਂ ਇਹਦੇ 'ਚ ਡੇਲੀ ਪਾਣੀ ਪਾਈ ਜਾਂਦੇ ਹਾਂ, ਕੱਢੀ ਜਾਂਦੇ ਹਾਂ ਜੀ, ਉਹਦਾ ਅਰਕ ਘਟਣਾ ਸ਼ੁਰੂ ਹੋ ਜਾਂਦਾ ਗਾ।
ਓਕੇ। ਹੂੰ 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 ਹੂੰ
ਆਪਾਂ ਪੰਦਰਾਂ ਦਿਨਾਂ ਬਾਅਦ ਸ਼ੁਰੂ ਕਰਦੇ, ਮੈਂ ਦਿਖਾਉਣਾ ਚਾਹੂੰਗਾ ਦਰਸ਼ਕਾਂ ਨੂੰ ਜੀ।
ਹਾਂ ਹਾਂ, ਦਿਖਾਓ ਜੀ, ਦਿਖਾਓ ਬਿਲਕੁਲ।
ਸਰ, ਇੱਕ ਬਰਾਦੇ ਦਾ ਆਹ ਵਾਲਾ ਬਰਾਦਾ ਜੀ ਇਹ।
ਹਾਂਜੀ ਬਾਈ ਜੀ। ਹੂੰ ਹੂੰ
ਆਪਾਂ ਨੇ ਕੀ ਕਰਨਾ, ਪੰਦਰਾਂ ਦਿਨਾਂ ਬਾਅਦ ਸ਼ੁਰੂ ਕਰਾਂਗੇ ਜੀ।
ਹੂੰ ਹੂੰ
ਗਲਾਸ ਦੇ ਵਿੱਚ ਇੱਕ ਚਮਚਾ ਪਾ ਲੈਣਾ, ਪਾਣੀ ਨੂੰ ਪੁਣ ਲਿਆ ਕਰੋ, ਬਰਾਦਾ ਰਿਵਰਸ ਗਲਾਸ ਦੇ ਵਿੱਚ ਹੀ ਪਾ ਦੇਣਾ।
ਓਕੇ।
ਇੱਕ ਚਮਚੇ ਨੂੰ ਤਿੰਨ ਦਿਨ ਯੂਜ਼ ਕਰੋ, ਚੌਥੇ ਦਿਨ ਬਦਲ ਲਓ ਜੀ। ਇਹਦਾ ਅਰਕ ਕੱਢ ਕੇ ਪੀਣਾ ਵੱਧ ਤੋਂ ਵੱਧ ਜੀ।
ਇਸ ਬਰਾਦੇ ਦਾ ਅਰਕ ਪੀਣਾ ਬਸ।
ਹਾਂਜੀ, ਇਸੇ ਲੱਕੜ ਦਾ ਹੀ ਬਰਾਦਾ ਜੀ ਇਹ।
ਠੀਕ ਹੈ, ਠੀਕ ਹੈ।
ਜਦੋਂ ਗਲਾਸ ਬਣਾਉਣ ਲੱਗੇ ਜਿਹੜਾ ਬਰਾਦਾ ਨਿਕਲਦਾ, ਉਹ ਵਾਲਾ ਬਰਾਦਾ ਜੀ।
ਯਾਨੀ ਕਿ ਜਦੋਂ ਆਪਾਂ ਬਾਈ ਜੀ ਰਾਤ ਨੂੰ ਇਹਦੇ ਵਿੱਚ ਪਾਣੀ ਪਾਉਣਾ ਤਾਂ ਇੱਕ ਚਮਚਾ ਇਹਦਾ ਪਾ ਲੈਣਾ।
ਹਾਂਜੀ, ਪੰਦਰਾਂ ਆਫਟਰ ਪੰਦਰਾਂ ਦਿਨਾਂ ਬਾਅਦ ਜੀ,
ਆਪਾਂ ਪਹਿਲੇ ਪੰਦਰਾਂ ਦਿਨ ਇਹੀ ਕੰਮ ਕਰੂਗਾ।
ਪਹਿਲੇ ਪੰਦਰਾਂ ਦਿਨਾਂ ਜੀ।
ਠੀਕ ਹੈ, ਚਲੋ ਬਹੁਤ ਵਧੀਆ ਗੱਲ ਹੈ, ਭਰਾ ਨੇ ਬਹੁਤ ਵਧੀਆ ਜਿਹੜੀ ਜਾਣਕਾਰੀ ਦਿੱਤੀ ਹੈ।